ਸੰਭੂ ਬਾਰਡਰ ਤੇ ਇਸ ਵੇਲੇ ਅਸੀਂ ਮੌਜੂਦ ਹੈਗੇ ਆ। ਕਿਸਾਨਾਂ ਦੇ ਹੌਸਲੇ ਬੁਲੰਦ ਨੇ, ਲੋਕ ਕਿਸਾਨਾਂ ਦਾ ਸਾਥ ਦੇ ਰਹੇ ਨੇ। ਤਾਂ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਆ, ਵੀਲ ਚੇਅਰ ਦੇ ਉੱਪਰ ਕੁਝ ਵੀਰ ਸਾਡੇ ਨਾਲ ਮੌਜੂਦ ਹੈਗੇ ਨੇ, ਸੰਭੂ ਬਾਰਡਰ ਦੇ ਉੱਪਰ ਇਸ ਵੇਲੇ ਮੌਜੂਦ ਹੈਗੇ ਨੇ। ਹੌਸਲੇ ਕਿੰਨੇ ਵੱਡੇ ਨੇ ਔਰ ਕਿਹੜੇ ਹਾਲਾਤਾਂ ਦੇ ਵਿੱਚ ਇਸ ਵੇਲੇ ਸੰਭੂ ਬਾਰਡਰ ਤੇ ਮੌਜੂਦ ਨੇ, ਸਾਰੀ ਗੱਲਬਾਤ ਕਰਦੇ ਆ। ਤਾਂ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ, ਔਰ ਕਿੱਥੋਂ ਆਏ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਖਰੜ ਤੋਂ ਆਇਆ ਹੈਗਾ।
ਹਾਂ, ਇਹ ਕਿਸਾਨੀ ਅੰਦੋਲਨ 'ਚ ਸ਼ਾਮਲ ਹੋਣ ਦੇ ਲਈ ਅੱਜ ਹੀ ਆਏ ਹੋ ਤੁਸੀਂ ਕਿ ਜਾਂ ਪਹਿਲਾਂ ਤੋਂ ਪਲਾਨ ਬਣਾਇਆ ਸੀ?
ਹਾਂਜੀ। ਨਹੀਂ, ਪਹਿਲਾਂ ਤੋਂ ਹੀ ਪਲਾਨ ਬਣਾਇਆ ਸੀ। ਜਦੋਂ ਦੀ ਮਤਲਬ ਆਪਣੇ ਕਿਸਾਨ ਜਥੇਬੰਦੀ ਨੇ ਕਾਲ ਦਿੱਤੀ ਹੋਈ ਸੀ 13 ਦੀ, ਤਾਂ ਉਦੋਂ ਤੋਂ ਹੀ ਪਲਾਨ ਬਣਾਇਆ ਹੋਇਆ ਸੀ।
ਹਾਂ ਹਾਂ
ਪਹਿਲਾਂ ਵੀ ਜਾਂਦੇ ਸੀ ਕਿਸਾਨ ਮੋਰਚੇ ਦੇ ਉੱਤੇ, ਪਹਿਲਾਂ ਲਗਾਤਾਰ 1 ਸਾਲ ਬੈਠੇ ਰਹੇ ਹੈਗੇ, ਬੜੀ ਸੇਵਾਵਾਂ ਕੀਤੀਆਂ ਹੈਗੀਆਂ ਉੱਤੇ, ਤੇ ਅੱਜ ਵੀ ਆਏ ਹੈਗੇ ਆ।
ਹਾਂ ਹਾਂ ਹਾਂ
ਬਾਕੀ ਜਿਹੜੇ ਹੋਰ ਪਿੱਛੇ ਆਪਣੇ ਭੈਣ ਭਰਾ ਬੈਠੇ ਹੈਗੇ ਆ, ਆਪਣੇ ਨੌਜਵਾਨ ਪੀੜ੍ਹੀ ਬੈਠੀ ਹੈਗੀ ਆ, ਤੇ ਉਹਨਾਂ ਨੂੰ ਇੱਕ ਸੰਦੇਸ਼ ਦੇਣ ਦੇ ਲਈ ਆਏ ਆ, ਜੇਕਰ ਅਸੀਂ ਆ ਸਕਦੇ ਹਾਂ, ਤੁਸੀਂ ਕਿਉਂ ਨਹੀਂ ਆ ਸਕਦੇ ਹੈਗੇ।
ਹਾਂ ਹਾਂ ਹਾਂ, ਤੁਸੀਂ ਕਿੰਨੇ ਜਣੇ ਆਏ ਹੋ ਤੁਸੀਂ?
ਤੇ ਇਹੀ ਹੈ, ਅਸੀਂ ਤਿੰਨ ਜਾਣੇ ਹੈਗੇ ਆ ਵੀਰ, ਤਿੰਨੋਂ ਅਲੱਗ-ਅਲੱਗ ਜਗ੍ਹਾ ਤੋਂ ਆਏ ਹੈਗੇ ਆ।
ਅੱਛਾ, ਕਿਵੇਂ ਆਏ ਹੋ?
ਹਾਂਜੀ ਹਾਂਜੀ, ਆਪ ਗੱਡੀ ਡਰਾਈਵ ਕਰਕੇ ਆਏ ਆ ਜੀ।
ਅੱਛਾ, ਗੱਡੀ ਵੀ ਆਪ ਹੀ ਡਰਾਈਵ ਕੀਤੀ ਤੁਸੀਂ।
ਹਾਂਜੀ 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 ਹਾਂਜੀ।
ਕਿਸੇ ਜਥੇਬੰਦੀ ਨਾਲ ਜੁੜੇ ਹੋ ਕਿ ਜਾਂ ਵੈਸੇ ਹੀ?
ਨਹੀਂ ਨਹੀਂ, ਬਸ ਇੱਕ ਸੋਸ਼ਲ ਵਰਕ ਕਰਦੇ ਹੈਗੇ ਆ ਜੀ, ਤੇ ਆਪਣੀ ਮਤਲਬ ਮੈਡੀਸਨ ਲੈ ਕੇ ਆਏ ਹੈਗੇ ਆ ਇੱਥੇ।
ਹਾਂ ਹਾਂ ਹਾਂ
ਜਿਹੜੇ ਵੀ ਲੋਕ ਫੱਟੜ ਹੋਏ ਹੈਗੇ, ਉਹਨਾਂ ਦਾ ਟ੍ਰੀਟਮੈਂਟ ਕੀਤਾ ਹੈਗਾ।
ਹਾਂ
ਹੋਰ ਵੀ ਨਾਲ ਹੈਗੇ ਸਾਡੇ ਭੈਣ ਭਰਾ ਹੈਗੇ ਆ, ਨਰਸਿੰਗ ਹੈਗੀਆਂ ਤੇ ਡਾਕਟਰਸ ਹੈਗੇ ਆ।
ਅੱਛਾ ਹਾਂ ਹਾਂ
ਤੇ ਇੱਥੇ ਘੱਟੋ ਘੱਟ ਅੱਜ ਇਹਨਾਂ ਨੇ 300-400 ਆਪਣਾ ਜਿਹੜਾ ਹੈਗੇ ਤੇ ਪੰਜਾਬ ਹਰਿਆਣੇ ਦੇ ਜੋ ਵੀ ਬੰਦੇ ਮਤਲਬ ਉਧਰ ਜਾ ਰਹੇ ਸੀ, ਤੇ ਉਹਨਾਂ ਨੇ ਫੱਟੜ ਕੀਤੇ ਆ, ਤੇ ਉਹਨਾਂ ਨੂੰ ਨਾਲ ਦੀ ਨਾਲ ਟ੍ਰੀਟਮੈਂਟ ਵੀ ਪ੍ਰੋਵਾਈਡ ਕਰਵਾਇਆ ਗਿਆ ਹੈਗਾ।
ਹਾਂ ਹਾਂ
ਹਾਂਜੀ ਹਾਂਜੀ।
ਅੱਛਾ, ਜਦੋਂ ਇਹ ਗੋਲੇ ਛੱਡੇ ਜਾ ਰਹੇ ਸੀਗੇ ਅੱਥਰੂ ਗੈਸ ਦੇ, ਉਦੋਂ ਕਿੱਥੇ ਸੀਗੇ ਤੁਸੀਂ?
ਨਹੀਂ, ਇੱਥੇ ਸੀ ਅਸੀਂ ਜੀ। ਹਾਂਜੀ ਹਾਂਜੀ, ਪਾਸੇ ਨਹੀਂ ਹੋਏ ਹੈਗੇ।
ਅੱਛਾ, ਪਾਸੇ ਨਹੀਂ ਹੋਏ ਤੁਸੀਂ ਇੱਥੋਂ? ਹਾਂ
ਉਹ ਤਾਂ 15 ਕੁ ਮਿੰਟ ਦੀ ਗੇਮ ਹੈ ਜੀ, 15 ਕੁ ਮਿੰਟ ਦੇ ਵਿੱਚ ਕੁਛ ਹੋ ਜਾਂਦਾ।
ਹਾਂ, ਲੋਕੀ ਕਹਿੰਦੇ ਨਹੀਂ ਤੁਹਾਨੂੰ ਇੱਥੇ ਤਾਂ ਚੰਗਿਆਂ ਚੰਗਿਆਂ ਦੀਆਂ ਦੌੜਾਂ ਲੱਗ ਜਾਂਦੀਆਂ ਕਈ ਵਾਰੀ ਜਦੋਂ ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ, ਤੁਸੀਂ ਇੱਥੇ ਡਟੇ ਰਹੇ।
ਨਹੀਂ ਨਹੀਂ, ਅਸੀਂ ਤਾਂ ਗੋਲੀ ਖਾਣ ਦੇ ਲਈ ਵੀ ਤਿਆਰ ਹੈਗੇ, ਕੋਈ ਗੱਲ ਨਹੀਂ, ਪਰ ਉਹ ਜਿਹੜੀ ਆਉਣ ਵਾਲੀ ਪੀੜ੍ਹੀ ਹੈਗੀ ਇੱਕ ਉਹਨਾਂ ਨੂੰ ਸੰਦੇਸ਼ ਵੀ ਜਾਊਗਾ, ਨਹੀਂ ਤਾਂ ਆਪਣੀਆਂ ਨਸਲਾਂ ਦੀ ਮਤਲਬ ਲੜਾਈ ਹੈਗੀ ਹੈ।
ਹਾਂ ਹਾਂ ਹਾਂ
26 ਜਨਵਰੀ ਵਾਲੇ ਦਿਨ ਵੀ ਆਪਾਂ ਕਿਸਾਨ ਮੋਰਚੇ ਦੇ ਉੱਤੇ ਟਰੈਕਟਰ ਪਰੇਡ ਦੇ ਨਾਲ ਹੈਗੇ ਅੰਦਰ ਚਲੇ ਗਏ ਸੀ।
ਅੱਛਾ, ਤੁਸੀਂ ਅੰਦਰ ਚਲੇ ਗਏ ਸੀਗੇ? ਹਾਂ, ਠੀਕ ਹੈ।
ਹਾਂਜੀ ਹਾਂਜੀ।
ਤਾਂ ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਸੰਗਰੂਰ ਜ਼ਿਲ੍ਹਾ।
ਪਹਿਲਾਂ ਵੀ ਤੁਸੀਂ ਅੰਦੋਲਨ 'ਚ ਸ਼ਾਮਲ ਹੋਏ ਸੀਗੇ ਉਦੋਂ ਵੀ?
ਹਾਂ, ਹਾਂਜੀ ਹਾਂਜੀ।
ਹਾਂ, ਇੱਥੇ ਫਿਰ ਤੁਸੀਂ ਇਹਨਾਂ ਦੇ ਨਾਲ ਹੀ ਗੱਡੀ ਤੇ ਆਏ?
ਹਾਂਜੀ ਹਾਂਜੀ, ਹਾਂ, ਨਾਲ ਹੀ ਆਏ, ਇਕੱਠੇ ਤਿੰਨੇ ਆਏ ਸੀ।
ਹਾਂ, ਕੀ ਲੱਗ ਕੀ ਰਿਹਾ ਇੱਥੇ ਮਾਹੌਲ ਦੇਖ ਕੇ?
ਮਾਹੌਲ ਦੇਖ ਕੇ ਹੁਣ ਦੇਖ ਰਹੇ ਹੋ ਤੁਸੀਂ ਆਪ।
ਹਾਂ
ਕੋਈ ਗੱਲ ਨਹੀਂ, ਇਸਦਾ ਵਧੀਆ ਹੈ, ਤੋੜ ਦੂੰਗੇ ਬੈਰੀਕੇਡ ਜੇ, ਇਹ ਤਾਂ ਕੁਝ ਵੀ ਨਹੀਂ ਸਾਡੇ ਅੱਗੇ।
ਹਾਂ, ਤਾਂ ਹੌਸਲੇ ਜਿਹੜੇ ਨੇ ਬਣੇ ਹੋਏ ਨੇ। ਵੀਰੇ, ਤੁਸੀਂ ਕਿੱਥੋਂ ਆਏ ਹੋ?
ਜੀ, ਮੈਂ ਹੁਸ਼ਿਆਰਪੁਰ ਤੋਂ ਆਇਆ ਹਾਂ ਜੀ।
ਅੱਛਾ, ਪਿਛਲੀ ਵਾਰੀ ਵੀ ਸੀਗੇ ਕਿਸਾਨੀ ਅੰਦੋਲਨ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਪਿਛਲੀ ਵਾਰ ਵੀ ਥੇ ਜੀ, ਆਪਾਂ ਨਾਲ ਹੀ ਥੇ ਸਾਰੇ।
ਹਾਂ, ਇਹ ਹਾਲਾਤ ਤੁਹਾਨੂੰ ਨਜ਼ਰ ਆ ਰਹੇ ਨੇ, ਕਿਵੇਂ ਅੱਗੇ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਕਿਵੇਂ ਬੌਛਾਰਾਂ ਹੋ ਰਹੀਆਂ ਪਾਣੀ ਦੀਆਂ?
ਵੀਰ ਜੀ, ਜਿੰਨੀਆਂ ਮਰਜ਼ੀ ਬਰਛਾਰਾਂ ਪਾਣੀ ਦੀਆਂ ਹੋ ਜਾਣ, ਜਿੰਨੇ ਮਰਜ਼ੀ ਅੱਥਰੂ ਗੈਸ ਤੇ ਗੋਲੇ ਬਰਸਾਏ ਜਾਣ, ਆ ਪਿੱਛੇ ਨਹੀਂ ਮੁੜਨ ਵਾਲੀ ਜੀ ਹੁਣ ਨਸਲਾਂ ਹੁਣ ਜੀ।
ਹਾਂ
ਹੁਣ ਉਹ ਗੁਰੂ ਗੋਬਿੰਦ ਸਿੰਘ ਜੀ ਨਸਲਾਂ ਜੀ ਪਿੱਛੇ ਨਹੀਂ ਮੁੜਦੀਆਂ ਜੀ ਹੁਣ।
ਹਾਂ
ਹੁਣ ਤਾਂ ਇਹ ਅੱਗੇ ਵਧੂਗੀਆਂ ਜੀ।
ਹਾਂ ਹਾਂ
ਪਿੱਛੇ ਮੁੜਨਾ ਗੁਰੂਆਂ ਸਾਨੂੰ ਸਿਖਾਇਆ ਨਹੀਂ, ਨਾ ਆਪਾਂ ਪਿੱਛੇ ਮੁੜਨਾ ਜੀ ਹੁਣ।
ਹਾਂ ਹੂੰ
ਹੁਣ ਤਾਂ ਅੱਗੇ ਹੀ ਵਧਾਂਗੇ ਜੀ। ਤੇ ਆਪਾਂ ਇੱਕ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਅੱਜ ਦੀ ਪੀੜ੍ਹੀ ਨੂੰ, ਜੋ ਆਪਣੇ ਨੌਜਵਾਨ ਭਰਾ ਮੇਰੇ ਅੱਜ ਵੀ ਆਪਣੇ ਘਰਾਂ ਵਿੱਚ ਅੱਜ ਆਰਾਮ ਨਾਲ ਸੁੱਤੇ ਹੋਏ ਔਰ ਮੇਰੇ ਕਿਸਾਨ ਵੀਰ ਸਾਰੇ ਇੱਥੇ ਆ ਕੇ ਅੱਜ ਧਰਨਿਆਂ ਤੇ ਅੱਥਰੂ ਗੋਲੇ ਖਾ ਰਹੇ, ਤੁਸੀਂ ਵੀ ਆਓ ਜੀ, ਇਸ ਅੰਦੋਲਨ ਦਾ ਇੱਕ ਬਣੋ, ਸਾਥੀ ਬਣੋ ਜੀ ਆਪਣਾ ਆ ਕੇ ਤੇ ਅੱਗੇ ਵਧੋ ਜੀ।
ਹੂੰ ਹਾਂ ਹਾਂ
ਇਹ ਬੈਰੀਕੇਡਰ ਕੁਝ ਵੀ ਹੈ ਨਹੀਂ ਸਾਡੇ ਲਈ ਜੀ।
ਹੂੰ ਹੌਸਲਾ ਵੱਧਦਾ ਲੋਕ ਜਦੋਂ ਦੇਖਦੇ ਨੇ ਤੁਹਾਨੂੰ ਕਿ ਤੁਸੀਂ ਵੀਲ ਚੇਅਰ ਤੇ ਇੱਥੇ ਪਹੁੰਚ ਗਏ।
ਆਪਾਂ ਹਾਂ 90% ਕੰਮ ਹੋ ਚੁੱਕੇ, 10% ਹੀ ਕੰਮ ਰਹਿੰਦਾ ਜੀ ਹੁਣ।
ਹਾਂ
ਇਹ 10% ਮਿੰਟਾਂ 'ਚ ਹੀ ਜਾਊਗਾ ਜੀ ਹੁਣ ਤਾਂ। ਆਪਣੇ ਨਾਲ ਮਿਲਣੇ ਚਾਹੀਦੇ ਬਸ, ਆਵੇ ਵੀ ਵੀਰੇ ਨਾਲ ਮੇਰੇ, ਜਿੰਨੇ ਵੀ ਵੀਰੇ ਮੇਰੇ ਵੀਰ ਘਰ ਵਿੱਚ ਹੈਗੇ ਨਾ ਹੁਣ ਵੀ, ਚੱਕੋ ਟਰਾਲੀਆਂ ਟਰੈਕਟਰ ਆ ਜਾਓ ਵੀਰੇ।
ਹਾਂ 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 ਹਾਂ
ਆਪੇ ਹੁਣ ਇੱਥੇ ਹੀ ਪਤਾ ਲੱਗੂਗਾ ਜੰਗੀ ਮੈਦਾਨ ਵਿੱਚ ਕਿਹੜਾ ਪਾਣੀ 'ਚ ਕਿਹੜਾ ਦੁੱਧ 'ਚ ਹੈ ਜੀ।
ਹਾਂ
ਇੱਥੋਂ ਹੀ ਪਤਾ ਲੱਗੂਗਾ ਜੀ ਹੁਣ। ਆਓ ਮੇਰੇ ਵੀਰੇ, ਅੱਗੇ ਵਧੋ।
ਹੂੰ
ਆਪਾਂ ਕੀ ਸੰਦੇਸ਼ ਦੇਵਾਂਗੇ ਆਉਣ ਵਾਲੀ ਨਸਲਾਂ ਨੂੰ ਜੀ?
ਹੂੰ
ਹੈ ਉਹ ਪੁੱਛਣਗੀਆਂ ਵੀ ਸਾਨੂੰ ਕੀ ਕੀ ਤੁਸੀਂ ਕੀਤਾ ਬਜ਼ੁਰਗੋ ਸਾਡੇ ਬਾਰੇ, ਕੀ ਕੀਤਾ ਸਾਡੇ ਲਈ, ਸਾਨੂੰ ਇੱਕ ਕੈਦੀ ਹੀ ਬਣਾਇਆ ਤੁਸੀਂ ਨਾ, ਬੰਦੀ ਹੀ ਬਣਾਇਆ ਤੁਸੀਂ, ਫਿਰ ਵੀ ਸਾਡੇ ਤੋਂ ਫਿਰ ਅੱਜ ਵੀ ਸਰਕਾਰਾਂ ਫਿਰ ਉਹੀ ਕਰ ਰਹੀਆਂ ਜੋ ਪਹਿਲੇ ਕਰ ਰਹੀਆਂ ਸੀ।
ਹਾਂ ਹਾਂ ਹਾਂ
ਫਿਰ ਸਾਡੇ ਗੁਰੂਆਂ ਸਾਨੂੰ ਕੀ ਸਿਖਾਇਆ ਆ?
ਹਾਂ ਹੂੰ ਇਹ ਫਿਰ ਹੁਣ ਇੱਥੇ ਹੀ ਡਟੋਗੇ ਜਿੰਨਾ ਤੱਕ ਕਿਸਾਨ ਹੈਗੇ ਨੇ ਸਾਰੇ?
ਬਿਲਕੁਲ ਬਿਲਕੁਲ ਵੀਰੇ, ਇੱਥੇ ਹੀ ਡਟਾਂਗੇ, ਇੱਥੇ ਹੀ ਗੋਲੀ ਖਾਵਾਂਗੇ, ਇੱਥੇ ਹੀ ਮਰਾਂਗੇ ਜੀ ਹੁਣ ਤਾਂ।
ਹਾਂ ਹੂੰ ਕੀ ਪਲੈਨਿੰਗ ਕੀ ਅਗਲੀ ਨਜ਼ਰ ਆ ਰਹੀ ਹੈ, ਕਿਉਂਕਿ ਜਿਵੇਂ ਪ੍ਰਬੰਧ ਅੱਗੇ ਕੀਤੇ ਹੋਏ ਨੇ, ਕਿਵੇਂ ਪਾਰ ਹੋਊ?
ਜੋ ਮਰਜ਼ੀ ਹੋਏ ਇੱਥੇ ਹੋਏਗਾ ਜੀ ਹੁਣ ਤਾਂ। ਹਾਂਜੀ ਵੀਰ ਜੀ, ਵਾਹਿਗੁਰੂ ਦੇ ਆਰਡਰ ਲੈ ਕੇ ਸਾਰਾ ਕੁਝ ਪਾਰ ਹੋਊਗਾ ਜੀ ਹੁਣ ਤਾਂ। ਹਾਂਜੀ, ਸਭ ਕੁਝ ਟੱਪਾਂਗੇ ਆਪਾਂ ਜੀ ਹੁਣ।
ਹਾਂ ਹੂੰ
ਸਾਡੇ ਗੁਰੂ ਮਹਾਰਾਜ ਟੱਪ ਸਕਦਾ, ਅਸੀਂ ਵੀ ਟੱਪ ਦਾਂਗੇ ਜੀ, ਉਹਨਾਂ ਦੇ ਓਟ ਲੈ ਕੇ ਟੱਪਾਂਗੇ ਜੀ।
ਠੀਕ ਹੈ ਬਾਈ, ਤਾਂ ਇਹ ਚੰਗਾ ਲੱਗਾ ਕਿ ਚੰਗਾ ਹੌਸਲਾ ਤੁਸੀਂ ਬਣਾ ਕੇ ਰੱਖਿਆ ਹੋਇਆ। ਤਾਂ ਬਾਕੀ ਨੌਜਵਾਨਾਂ ਦੇ ਲਈ ਇਹ ਮਿਸਾਲ ਹੈਗੇ ਨੇ ਕਿ ਜੇਕਰ ਅਸੀਂ ਵੀਲ ਚੇਅਰ ਤੇ ਉੱਪਰ ਇੱਥੇ ਤੱਕ ਆ ਸਕਦੇ ਹਾਂ ਤਾਂ ਜਿਹੜੇ ਨੌਜਵਾਨ, ਜਿਹੜੇ ਕਿਸਾਨ ਘਰਾਂ ਦੇ ਵਿੱਚ ਹੈਗੇ ਨੇ, ਤਾਂ ਉਹਨਾਂ ਨੂੰ ਵੀ ਜ਼ਰੂਰ ਪਹੁੰਚਣਾ ਚਾਹੀਦਾ। ਤਾਂ ਇਸੇ ਕਰਕੇ ਇਹ ਆਪ ਗੱਡੀ ਚਲਾ ਕੇ ਵੀਲ ਚੇਅਰ ਨਾਲ ਲੈ ਕੇ ਇਸ ਵੇਲੇ ਇੱਥੇ ਡਟੇ ਹੋਏ ਨੇ, ਜਿੱਥੇ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਜਿੱਥੇ ਚੰਗੇ ਭਲੇ ਲੋਕ ਕਈ ਵਾਰੀ ਨਹੀਂ ਖੜ ਪਾਉਂਦੇ, ਤਾਂ ਉਸ ਜਗ੍ਹਾ ਦੇ ਉੱਪਰ ਇਹ ਨੌਜਵਾਨ ਖੜੇ ਨੇ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਸੰਭੂ ਬਾਰਡਰ।